ਦੋਸਤੋ, ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਤੁਹਾਨੂੰ ਜਸਟਿਸ ਜਗਦੀਸ਼ ਸਿੰਘ ਕੇਹਰ, ਜਿਨ੍ਹਾਂ ਨੂੰ ਇਸ ਸਾਲ ਦੋ ਹਜ਼ਾਰ ਪੱਚੀ ਲਈ ਪਦਮ ਵਿਭੂਸ਼ਣ ਅਵਾਰਡ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਅਤੇ ਓਂਕਾਰ ਸਿੰਘ ਪਾਵਾ, ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਦਿੱਤਾ। ਇਹਨਾਂ ਬਾਰੇ ਅਸੀਂ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਦੱਸ ਦਵਾਂ, ਪਦਮ ਅਵਾਰਡਸ ਦੋ ਜੋ ਕਿ ਦੋਸਤੋ ਭਾਰਤ ਦੇ ਵਿੱਚ ਉੱਨੀ ਸੌ ਚੁਰੰਜਾ ਦੇ ਵਿੱਚ ਸ਼ੁਰੂ ਕੀਤੇ ਗਏ ਸੀ। ਇਹਨਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਅਸੀਂ ਪੜ੍ਹਦੇ ਹਾਂ। ਪਦਮ ਵਿਭੂਸ਼ਣ, ਜੋ ਦੇਸ਼ ਦਾ ਦੂਜਾ ਸਭ ਤੋਂ ਹਾਈਐਸਟ ਅਵਾਰਡ ਹੈ, ਪਦਮ ਭੂਸ਼ਣ ਜੋ ਤੀਜਾ ਹਾਈਐਸਟ ਅਵਾਰਡ ਹੈ ਅਤੇ ਚੌਥਾ ਹੈ ਪਦਮ ਸ਼੍ਰੀ। ਦੋਸਤੋ, ਸਮੇਂ ਸਮੇਂ ਤੇ ਇਹਨਾਂ ਨੂੰ ਸਰਕਾਰਾਂ ਨੇ ਬੈਨ ਵੀ ਕੀਤਾ ਹੈ। ਉੱਨੀ ਸੌ ਅਠੱਤਰ ਦੇ ਵਿੱਚ ਮੁਰਾਰਜੀ ਦੇਸਾਈ ਦੀ ਸਰਕਾਰ ਨੇ ਅਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਨਰਸਿਮਹਾ ਰਾਓ ਸਰਕਾਰ ਵੇਲੇ ਵੀ ਇਹਨਾਂ ਨੂੰ ਬੈਨ ਕਰ ਦਿੱਤਾ ਸੀ। ਅਤੇ ਮੁੱਖ ਤੌਰ ਤੇ ਇਹਨਾਂ ਨੂੰ ਬੈਨ ਕਰਨ ਦਾ ਰੀਜ਼ਨ ਇਹ ਸੀ ਕਿ ਜੋ ਟਾਈਟਲ ਸ਼ਬਦ ਹੈ ਆਰਟੀਕਲ ਅਠਾਰਾਂ ਦੇ ਵਿੱਚ ਦੋਸਤੋ, ਕੀ ਉਹ ਇਸ ਨੂੰ ਉਸ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ ਜਾਂ ਨਹੀਂ। ਹਾਲਾਂਕਿ ਬਾਅਦ ਦੇ ਵਿੱਚ ਸੁਪਰੀਮ ਕੋਰਟ ਦੀ ਜਜਮੈਂਟ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਨੂੰ ਟਾਈਟਲ ਜੋ ਸ਼ਬਦ ਹੈ ਦੋਸਤੋ, ਜਿਸ ਨੂੰ ਬੈਨ ਕੀਤਾ ਗਿਆ ਹੈ ਆਰਟੀਕਲ ਅਠਾਰਾਂ ਦੇ ਵਿੱਚ, ਉਸ ਤੋਂ ਬਾਹਰ ਕਰ ਦਿੱਤਾ ਹੈ। ਅਤੇ ਇਹ ਅਵਾਰਡ ਹਰ ਸਾਲ ਪੱਚੀ ਜਨਵਰੀ ਦੀ ਸ਼ਾਮ ਨੂੰ ਰਿਲੀਜ਼ ਕੀਤੇ ਜਾਂਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਵੀ ਦੋਸਤੋ ਇਹ ਅਵਾਰਡ ਇੱਕ ਸੌ ਉਨਤਾਲੀ ਲੋਕਾਂ ਨੂੰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਸੱਤ ਪਦਮ ਵਿਭੂਸ਼ਣ ਨੇ। ਉਹਨਾਂ ਵਿੱਚੋਂ ਇੱਕ ਦੋਸਤੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਸਟਿਸ, ਇੱਥੇ ਤੁਸੀਂ ਤਸਵੀਰ ਦੇਖ ਰਹੇ ਹੋ ਜਗਦੀਸ਼ ਸਿੰਘ ਕੇਹਰ ਦੀ, ਜੋ ਕਿ ਭਾਰਤ ਦੇ ਪਹਿਲੇ ਸਿੱਖ ਚੀਫ ਜਸਟਿਸ ਸਨ, ਤਾਂ ਉਹਨਾਂ ਨੂੰ ਪਦਮ ਵਿਭੂਸ਼ਣ ਦਿੱਤਾ ਗਿਆ। ਦੋਸਤੋ, ਇਹ ਦੋ ਹਜ਼ਾਰ ਸਤਾਰਾਂ ਦੇ ਆਪਣੇ ਇੱਕ ਫੈਸਲੇ ਜਿਸ ਦੇ ਵਿੱਚ ਟ੍ਰਿਪਲ ਤਲਾਕ ਨੂੰ ਜੋ ਹੈ ਅਨਕਨਸਟੀਟਿਊਸ਼ਨਲ ਡਿਕਲੇਅਰ ਕਰ ਦਿੱਤਾ ਗਿਆ ਸੀ, ਆਪਣੀ ਉਸ ਜਜਮੈਂਟ ਕਰਕੇ ਮਸ਼ਹੂਰ ਸਨ, ਜਿਨ੍ਹਾਂ ਨੇ ਦੋਸਤੋ ਇਸ ਅਨ ਇਸ ਨੂੰ ਜੋ ਹੈ ਇਸ ਟ੍ਰਿਪਲ ਤਲਾਕ ਦੇ ਹੱਕ ਦੇ ਵਿੱਚ ਆਪਣਾ ਜੋ ਹੈ ਵੋਟ ਪਾਇਆ ਸੀ। ਹਾਲਾਂਕਿ ਦੋਸਤੋ ਇਹ ਜੋ ਫੈਸਲਾ ਸੀ ਤਿੰਨ ਦੋ ਦੇ ਨਾਲ ਜੋ ਹੈ ਸੁਪਰੀਮ ਕੋਰਟ ਦੇ ਵਿੱਚ ਟ੍ਰਿਪਲ ਤਲਾਕ ਨੂੰ ਅਨਕਨਸਟੀਟਿਊਸ਼ਨਲ ਕਰ ਦਿੱਤਾ ਗਿਆ ਸੀ। ਉਸ ਤੋਂ ਇਲਾਵਾ ਜੇ ਐਸ ਕੇਹਰ ਸਾਹਿਬ ਪੰਜਾਬ ਦੇ ਵਿੱਚ ਵੀ ਜੋ ਹੈ ਦੋਸਤੋ ਦੋ ਵਾਰ ਐਕਟਿੰਗ ਚੀਫ ਜਸਟਿਸ ਰਹੇ ਨੇ ਅਤੇ ਬਾਅਦ ਦੇ ਵਿੱਚ ਉੱਤਰਾਖੰਡ ਦੇ ਵਿੱਚ ਜੋ ਹੈ ਇਹ ਚੀਫ ਜਸਟਿਸ ਦੇ ਤੌਰ ਤੇ ਕੰਮ ਕੀਤਾ। ਬਾਅਦ ਦੇ ਵਿੱਚ ਸੁਪਰੀਮ ਕੋਰਟ ਚਲੇ ਗਏ ਅਤੇ ਉੱਥੇ ਜੋ ਹੈ ਜਨਵਰੀ ਦੋ ਹਜ਼ਾਰ ਸਤਾਰਾਂ ਦੇ ਸਤਾਰਾਂ ਦੇ ਵਿੱਚ ਅਤੇ ਦੋਸਤੋ ਜਨਵਰੀ ਤੋਂ ਲੈ ਕੇ ਅਗਸਤ ਤੱਕ ਜੋ ਇੱਥੇ ਚੀਫ ਜਸਟਿਸ ਦੇ ਵਜੋਂ ਇਹਨਾਂ ਨੇ ਸੇਵਾ ਨਿਭਾਈਆਂ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਦੋਸਤੋ ਆਰਟਸ ਦੇ ਵਿੱਚ ਜੋ ਹੈ ਸ਼੍ਰੀ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਜੋ ਕਿ ਆਪਣੇ ਗੁਰਬਾਣੀ ਕੀਰਤਨ ਕਰਕੇ ਬੜੇ ਜੋ ਹੈ ਮਸ਼ਹੂਰ ਨੇ, ਬਹੁਤ ਸਾਰੇ ਸੰਗਤਾਂ ਜੋ ਹੈ ਇਹਨਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਅੱਜ ਤੱਕ ਸੌ ਤੋਂ ਜ਼ਿਆਦਾ ਐਲਬਮ ਆ ਚੁੱਕੇ ਨੇ। ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਜੋ ਹੈ ਇਸ ਸਾਲ ਅਨਾਉਂਸ ਕੀਤਾ ਗਿਆ ਹੈ। ਅਤੇ ਦੋਸਤੋ A one cycle ਸ਼ਾਇਦ ਤੁਸੀਂ ਜ਼ਰੂਰ ਸੁਣਿਆ ਹੋਵੇਗਾ, ਸ਼ਾਇਦ ਤੁਸੀਂ ਉਸ ਦੇ ਉੱਪਰ ਜੋ ਹੈ ਕਦੇ ਜੋ ਹੈ ਰਹੇ ਵੀ ਹੋ, ਲੇਕਿਨ ਦੋਸਤੋ ਸੁਣਿਆ ਜ਼ਰੂਰ ਹੋਵੇਗਾ। A one cycle ਉਸ ਦੇ ਜੋ ਐਮ ਡੀ ਨੇ, ਜਿਨ੍ਹਾਂ ਦਾ ਨਾਮ ਹੈ ਓਂਕਾਰ ਸਿੰਘ ਪਾਵਾ, ਉਹਨਾਂ ਨੂੰ ਵੀ ਟ੍ਰੇਡ ਐਂਡ ਇੰਡਸਟਰੀ ਦੇ ਵਿੱਚ ਇਸ ਸਾਲ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ ਹੈ। ਟੋਟਲ ਇੱਕ ਸੌ ਉਨਤਾਲੀ ਨੇ, ਲੇਕਿਨ ਉਹਨਾਂ ਵਿੱਚੋਂ ਤਿੰਨ ਇਸ ਵਾਰ ਜੋ ਹੈ ਪੰਜਾਬੀ ਨੇ। ਇਹ ਆਪਣੇ ਪੰਜਾਬ ਦੇ ਪੇਪਰਾਂ ਲਈ ਬੜੇ ਇੰਪੋਰਟੈਂਟ ਨੇ, ਪੁੱਛਿਆ ਜਾ ਸਕਦਾ ਹੈ। ਤੇ ਇਹਨਾਂ ਦੇ ਨਾਮ ਵੀ ਯਾਦ ਰੱਖੋ ਅਤੇ ਇਹ ਜੋ ਇਨਫੋਰਮੇਸ਼ਨਸ ਨਾਲ ਨਾਲ ਦਿੱਤੀਆਂ ਨੇ ਇਹ ਵੀ ਸਾਰੀਆਂ ਤੁਸੀਂ ਯਾਦ ਰੱਖਣੀਆਂ।